ਸਤਿਕਾਰਯੋਗ ਭਾਈ ਬਲਵੰਤ ਸਿੰਘ ਜੀ ਰਾਜਵਾਲਾ ਉਹਨਾਂ ਦੇ ਪਟੀਸ਼ਨ ਸੰਬੰਧੀ ਪੰਥ ਦੀਆਂ ਨਮਾਇੰਦਾਂ ਜਥੇਬੰਦੀਆਂ ਨਿਹੰਗ ਸਿੰਘ ਦਾਮਦਮੀ ਤਖਸਾਲ ਤੇ ਕਾਰ ਸੇਵਾ ਵਾਲੇ ਬਾਬਿਆਂ ਨਾਲ ਬੈਠ ਕੇ ਮੀਟਿੰਗ ਹੋਈ ਸੀ ਉਹਨਾਂ ਦੇ ਵਿਚਾਰ ਸਾਰਿਆਂ ਦੇ ਆਪੋ ਆਪਣੇ ਸੀ ਉਹ ਵਿਚਾਰ ਅਸੀਂ ਸਾਰੇ ਸ਼੍ਰੋਮਣੀ ਗੁਰਸਾਹਿਬ ਪ੍ਰਬੰਧਕ ਕਮੇਟੀ ਨੇ ਉਹ ਕਲਮ ਬੰਦ ਕਰ ਲਈ ਸੀ ਅੱਜ ਇਹ ਜਿਹੜੀ ਮੀਟਿੰਗ ਆ ਇੱਕ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੇਖੇ ਜਿਹੜੇ ਸਿੱਖ ਵਿਦਵਾਨ ਸਾਡੇ ਵਿੱਚ ਉਹਨਾਂ ਦੀ ਉਹ ਤੋਂ ਇਲਾਵਾ ਸਾਡੇ ਆਲ ਇੰਡੀਆ ਸੈਕਸ ਰੂਨ ਫੈਡਰੇਸ਼ਨ ਉਹਨਾਂ ਤੋਂ ਇਲਾਵਾ ਦਲ ਖਾਲਸਾ ਔਰ ਉਹ ਤੋਂ ਇਲਾਵਾ ਸਾਡੇ ਜਿਹੜੀਆਂ ਦੂਸਰੀਆਂ ਜਥੇਬੰਦੀਆਂ ਸੀ ਉਹ ਸਾਰਿਆਂ ਦੀ ਇੱਥੇ ਮੀਟਿੰਗ ਹੋਈ ਆ ਤੇ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਵੀ ਦਿੱਤੇ ਆ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਪਟੀਸ਼ਨ ਪਾਈ ਗਈ ਸੀ ਉਹ ਪਟੀਸ਼ਨ ਐਜ਼ ਇਟ ਇਜ਼ 14 ਸਾਲ ਦੀ ਹਾਲੇ ਸਰਕਾਰ ਦੇ ਠੰਡੇ ਵਾਸਤੇ ਵਿੱਚ ਪਈ ਆ ਜੇ ਇਹਦੀ ਬਾਤ ਅਸੀਂ ਸੁਪਰੀਮ ਕੋਰਟ ਆਨਰੇਬਲ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾ ਚੁੱਕੇ ਆ ਪਰ ਉਹ ਦਰਵਾਜ਼ਾ ਖੜਕਾਏ ਦਾ ਵੀ ਸਾਨੂੰ ਹਾਲੇ ਤੱਕ ਕੋਈ ਰਿਸਪੌਂਸ ਨਹੀਂ ਮਿਲਿਆ ਜੇ ਅਕਾਲ ਤਖਤ ਸਾਹਿਬ ਸੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣੀ ਸੀ ਉਹ ਕਮੇਟੀ ਨੇ ਵੀ ਪਹੁੰਚ ਕੀਤੀ ਪਰ ਉਸ ਪਹੁੰਚ ਦਾ ਵੀ ਸਟਾਏ ਨਿਕਲਿਆ ਕਿ ਸਾਨੂੰ ਈਮੇਲ ਆਹੀ ਕਹਿਤਾ ਕਿ ਤੁਹਾਡਾ ਇਹ ਜਿਹੜਾ ਕਮੇਟੀ ਦਾ ਮੈਨ ਦਾ ਜੇਸ ਮੁੱਦੇ 'ਚ ਮਿਲਣਾ ਸੀ ਉਹ ਮੁੱਦਾ ਜਿਹੜਾ ਉਹ ਕਲੋਜ਼ ਕਰ ਦਿੱਤਾ ਗਿਆ ਸੋ ਅੱਜ ਬੜੇ ਖੁੱਲ ਕੇ ਸੇ ਕਬੇ ਦਵਾਨਾ ਬਲੋਂ ਤੇ ਜਿਹਾਰੂ ਜਥੇਬੰਦੀਆਂ ਬਲੋਂ ਇਹ ਨਿਟਕੇ ਵਿਚਾਰ ਆਏ ਆ ਕੋਸ਼ਾਂ ਦਾ ਵਿਚਾਰ ਸੀ ਕਿ ਪਟੀਸ਼ਨ ਵਾਪਸ ਲੈ ਲੈਣੀ ਚਾਹੀਦੀ ਕੁਝ ਦਾ ਵਿਚਾਰ ਸੀ ਕਿ ਵਾਪਸ ਨਹੀਂ ਲੈਣੀ ਚਾਹੀਦੀ ਬਹੁ ਗਿਣਤੀ ਦਾ ਇਹ ਵੀ ਮੰਨਣਾ ਆ ਕਿ ਸਿਧਾਂਤਕ ਤੌਰ ਦੇ ਉੱਤੇ ਤੇ ਜਿਹਾਰੂ ਤੌਰ ਤੇ ਕੌਮ ਦੀ ਸਿਧਾਂਤਕ ਦੇਖਦੇ ਹੋਏ ਕੁਰਬਾਨ ਹੋਣ ਦੀ ਬਰਾਸਤ ਨੂੰ ਨਜ਼ਰ ਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ ਕਿਉਂਕਿ ਇੱਥੇ ਇੱਕ ਸਵਾਲ ਉੱਠਦਾ ਕਿ ਭਾਈ ਪਲਵਾਨ ਸਿੰਘ ਜੀ ਰਾਜੂ ਆਣੇ ਦਾ ਇਕੱਲਾ ਕੇਸ ਕਿਉਂ ਟੇਕ ਅਪ ਕੀਤਾ ਜਾ ਰਿਹਾ ਪਿਛਲੇ ਦਿਨੀ ਅਸੀਂ ਉਹਨਾਂ ਨਾਲ ਮੀਟਿੰਗ ਕੀਤੀ ਸੀ ਉਹ ਕਿਉਂਕਿ ਉਹਨਾਂ ਦੀ ਡੈਥ ਸੈਂਟੈਂਸ ਆ ਤੇ ਡੈਥ ਸੈਂਟੈਂਸ ਦੇ 18 ਸਾਲ ਦੇ ਉਹ ਫਾਂਸੀ ਦੀ ਚੱਕੀ 'ਚ ਬੈਠੇ ਆ ਸਰਕਾਰ ਵਾਅਦੇ ਤੋਂ ਮੋਨਕਰ ਹੋ ਗਈ ਤੇ ਹੁਣ ਭਾਈ ਸਾਹਿਬ ਦਾ ਕਹਿਣਾ ਆ ਕਿ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਾਇਦ ਮੇਰੀ ਚੀਜ਼ ਦੀ ਦੇ ਵਿੱਚ ਗੱਬੇ ਕੋ ਬਾਇਦਾ ਬਣ ਕੇ ਬੈਠੀ ਆ ਪਰ ਮੈਂ ਇਸ ਕਰਕੇ ਦਰਸਾਉਣਾ ਚਾਹੁੰਦਾ ਜਿਹੜੇ ਬਾਕੀ ਬੰਦੀ ਸਿੰਘ ਆ ਸਾਰੇ ਉਹਨਾਂ ਨਾਲ ਵੀ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਵਸਤਾ ਕੀਪ ਇਨ ਟੱਚ ਰਹਿੰਦੇ ਆ ਤਾਂ ਕਿ ਕਿਸੇ ਨੂੰ ਇਹ ਨਾ ਲੱਗੇ ਕਿ ਸ਼ਾਇਦ ਇੱਕ ਧਿਰ ਦੀ ਪੈਰ ਵੀ ਕਰਦੇ ਆ ਪਰ ਬਾਈ ਬਲਵੰਤ ਸਿੰਘ ਰਾਜਵਾਨਾ ਦਾ ਕੇਸ ਤਾਂ ਟੇਕਾ ਬਖਰਾ ਕੀਤਾ ਜਾ ਰਿਹਾ ਕਿ 95 ਤੋਂ ਹੁਣ ਲਾਈਏ ਜਾ ਕੇ ਤੇ ਕਿੰਨਾ ਸਮਾਂ ਜੇਲ੍ਹ ਦੇ ਵਿੱਚ ਹੋ ਗਿਆ ਜੇ ਕਿਸੇ ਨੂੰ ਲਾਈਫ ਇੰਪ੍ਰਿਜ਼ਨਮੈਂਟ ਵੀ ਹੋਵੇ ਤਾਂ 20 ਸਾਲ ਬਾਅਦ ਤੋਂ ਬਾਅਦ ਹੁੰਦੀ ਸੀ ਜਾਂ ਉਹਦੇ ਆਰਡਰ 'ਚ ਲਿਖਿਆ ਜਾਂਦਾ ਸੀ ਕਿ ਇਹ ਆਪਣੀ ਤਾਜ਼ਾ ਜ਼ਿੰਦਗੀ ਅੰਦਰ ਰਹੂਗਾ ਪਰ ਮੈਂ ਸਮਝਦਾ ਇਸ ਦੇਸ਼ ਦੀ ਜਿਹੜੀ ਆਤਰਾਸ ਦੀ ਆ ਸੀ ਕੋ ਪਹਿਲੀ ਤਾਂ ਮੈਂ ਕੱਲ ਕਰਦੇ ਆ ਕੋਈ ਭੀਖ ਨਹੀਂ ਮੰਗ ਰਹਾਏ ਕੋਈ ਤਾਰਸ ਨਹੀਂ ਮੰਗ ਰਹਾਏ ਸਿਰਫ ਅਨਸਾਫ਼ ਮੰਗਦੇ ਆ ਅਨਸਾਫ਼ ਵੀ ਇਸ ਦੇਸ਼ ਦੇ ਕਾਨੂੰਨ ਤਹਿਤ ਮੰਗਦੇ ਆ ਜਿਹੜੇ ਕਨਸਟੀਟਿਊਸ਼ਨਲ ਰਾਈਟ ਬਾਕੀਆਂ ਲਈ ਆ ਉਹ ਸਾਡੇ ਲਈ ਨਹੀਂ ਤੇ ਇਸ ਕਰਕੇ ਇਹ ਗੁਹਾਰ ਲਾਈ ਆ ਕਿ ਕੌਮ ਆਪਣਾ ਇਸ ਦਰਦ ਨੂੰ ਮਹਿਸੂਸ ਕਰੇ ਕਿ ਭਾਈ ਰਾਜੋਵਾਲਾ ਸਾਹਿਬ ਐਡੇ ਲੰਬੇ ਅਰਸੇ ਦੇ ਉਹ ਇੱਕ ਹੋਤੋਂ ਨੂੰ ੜੀ ਕਰ ਰਹੇ ਆ ਕਿ ਚਾਹੇ ਮੇਰੀ ਫਾਂਸੀ ਦੀ سزا ਹੋ ਤਾਂ ਨਹੀਂ ੜੀ ਕਰੇ ਪਰ ਸ਼ੋਮਣੀ ਕਮੇਟੀ ਉਹਨੂੰ ਪਾਈ ਉਹ ਤਾਂ ਦਰੇੜਿਆ ਰਾਦੇ ਤੇ ਤੇ ਬਿਲਕੁਲ ਅਡੋਲ ਆ ਨਾ ਚਿੰਤਿਆ ਤੇ ਹਰ ਪੱਠ ਤੋਂ ਮਹਿਸੂਸ ਕਰਦੇ ਪਈ ਹੁਣ ਜ਼ਿੰਦਗੀ ਦਾ ਤੇ ਮੌਤ ਦਾ ਮੇਰੇ ਲਈ ਕੋਈ ਫੈਸਲਾ ਨਹੀਂ ਕੋਈ ਫੈਸਲਾ ਨਹੀਂ ਰਹਿ ਗਿਆ ਸੋ ਅਸੀਂ ਚਾਹੁੰਦੇ ਸੀ ਬੇ ਸਮੁੱਚੀ ਕੌਮ ਇਹਨੂੰ ਫੈਸਲਾ ਕਰੇ ਇਹਦੇ ਬਾਰੇ ਤੇ ਉਹ ਸਿੱਖ ਸੰਸਥਾਵਾਂ ਦੀਆਂ ਜਿਹੜੀਆਂ ਦੂਜੀਆਂ ਸਾਰੀਆਂ ਉਹਨਾਂ ਨੇ ਵੀ ਆਪਣੇ ਜਿਹੜੇ ਆ ਵਿਚਾਰ ਖੁੱਲ ਕੇ ਅੱਜ ਜਿਹੜੇ ਸਾਰੇ ਪਾਰਟ ਕੀਤੇ ਤੇ ਹੁਣ ਅਸੀਂ ਇਹ ਫੈਸਲਾ ਕੀਤਾ ਕਿ ਅਗਲੀ ਮੀਟਿੰਗ ਜਿਵੇਂ ਫੈਡਰੇਸ਼ਨਾਂ ਦੇ ਆਗੂ ਪਹੁੰਚੇ ਆ ਜਿਵੇਂ ਆਰੂ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਜਾਂ ਸਾਡੇ ਸਿੱਖ ਵਿਦਵਾਨ ਪਹੁੰਚੇ ਆ ਉਹਨਾਂ ਤੋਂ ਇਲਾਵਾ ਦੂਸਰਿਆਂ ਨੂੰ ਵੀ ਸੁਣਿਆ ਜਾਵੇ ਇਹਨਾਂ ਨੇ ਤਾਂ ਆਪਣੇ ਆਪਣੇ ਵਿਚਾਰ ਦੇ ਦਿੱਤੇ ਆ ਇਹਨਾਂ ਦੇ ਵੀ ਵਿਚਾਰ ਕਲਮਬੰਦ ਕਰ ਲਿਆ ਤੇ ਉਸ ਦਿਨ ਆਪਨੇ ਬੈਠ ਕੇ ਇਹ ਵੀ ਵਿਚਾਰ ਇੱਕ ਦੂਜੇ ਨਾਲ ਜਿਹੜੇ ਉਹ ਸਾਰੇ ਸਾਂਝੇ ਕਰ ਲੈ ਜਾਣਗੇ ਸੋ ਇਹ ਆਉਂਦੇ ਦਿਨਾਂ 'ਚ ਛੇਤੀ ਇੱਕ ਵਕੀਲਾਂ ਦੀ ਤੇ ਜੱਜ ਸਾਹਿਬਾਨ ਦੀ ਮੀਟਿੰਗ ਵੀ ਚੰਡੀਗੜ੍ਹ ਛੇਤੀ ਉਹ 2-4 ਦਿਨ 'ਚ ਬੈਠ ਕੇ ਉਹਨਾਂ ਨਾਲ ਵੀ ਵਿਚਾਰ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਉਹ ਮੀਟਿੰਗ ਜਿਹੜੀ ਨਮਾਇੰਦਿਆਂ ਦੀ ਆ ਇੱਕ ਮੈਂ ਜ਼ਰੂਰ ਬੇਨਤੀ ਕਰਨੀ ਚਾਹੁੰਦਾ ਦੇਸ਼ ਤੇ ਵਿਦੇਸ਼ ਦੀਆਂ ਸੰਸਥਾਵਾਂ ਨੂੰ ਕਿ ਇਹ ਕੋਈ ਰਾਜਨੀਤਿਕ ਮੁੱਦਾ ਨਹੀਂ ਤੇ ਨਾ ਇਹ ਚ ਰਾਜਨੀਤੀ ਕੋਈ ਕਰਨੀ ਚਾਹੀਦੀ ਆ ਕਿ ਤੁਸੀਂ ਵੀ ਆਪਣੇ ਭਾਈ ਰਾਜਵਾਨਾ ਸਾਹਿਬ ਦੀ ਫਾਂਸੀ ਦੇ ਸਬੰਧ ਦੇ ਵਿੱਚ ਜਿਹੜੀ ਸ਼੍ਰੋਮਣੀ ਕਮੇਟੀ ਨੇ ਪਟੀਸ਼ਨ ਪਾਈ ਆ ਉਹਦੇ ਬਾਰੇ ਵਿਚਾਰ ਭੇਜੋ ਚਾਹੇ ਲਿਖ ਕੇ ਭੇਜ ਦਿਓ ਚਾਹੇ ਈਮੇਲ ਕਰ ਦਿਓ ਚਾਹੇ WhatsApp ਕਰ ਦਿਓ ਤੇ ਜੇ ਕੋਈ ਨੁਮਾਇੰਦਾ ਆ ਵੀ ਸਕਦਾ ਉਹ ਆ ਕੇ ਵੀ ਆਪਣੇ ਪ੍ਰਗਟ ਕਰਦਾ ਇਹ ਵਿਚਾਰ ਤੇ ਇੱਥੇ ਦੀਆਂ ਵੀ ਸਾਰੀਆਂ ਜਥੇਬੰਦੀਆਂ ਸਿੰਘ ਸੁਭਾਵਾਂ ਆ अदर ਸਟੇਟ ਦੇ ਵਿੱਚ ਬਹੁਤ ਸਾਰੀਆਂ ਸਿੰਘ ਸਭਾਵਾਂ ਜਿਹੜੀਆਂ ਉਹ ਤਾਤਵਰ ਰਹਿੰਦੀਆਂ ਸਿੱਖ ਮੁੱਦਿਆਂ ਦੇ ਉੱਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਵੀ ਇਹਦੇ ਵਿੱਚ ਸ਼ਮੂਲੀਅਤ ਕਰਨ ਆਪਣੇ ਵਿਚਾਰ ਦੇ ਦੇਣ ਤਾਂ ਕਿ ਭਾਈ ਰਾਜਗੋਣਾ ਸਾਹਿਬ ਜਿਹੜੇ ਲੰਬੇ ਆਸੇ ਦੇ ਕੇਂਦਰ ਦੀ ਕੋਟਨੀਤੀ ਜਿਹੜੀ ਆ ਉਹ ਅੱਜ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਨਰਾਕਾਤਮਕ ਰਵੱਈਆ ਕਿਉਂ ਪਣਾਇਆ ਜਾ ਰਿਹਾ ਉਹ ਇਸ ਕਰਕੇ ਬਣਾਇਆ ਜਾ ਰਿਹਾ ਕਿ ਇਹ ਮਿਨੋਰਟੀ ਕਮਿਊਨਿਟੀ ਨੂੰ ਜਿੰਨਾ ਬੇਇਨਸਾਫੀ ਕਰਾਂਗੇ ਉਨਾਂ ਨਹੀਂ ਸ਼ਾਇਦ ਦੂਜੀਆਂ ਜਿਹੜੀਆਂ ਕਮਿਊਨਿਟੀ ਆ ਮжоਰਿਟੀ ਦੇ ਵਿੱਚ ਉਹ ਸ਼ਾਇਦ ਖੁਸ਼ ਹੋ ਜਾਣਗੀਆਂ ਇਹ ਸਾਨੂੰ ਇਸ ਗੱਲ ਦਾ ਐਵੇਂ ਦਾ ਨਜ਼ਰੀਆ ਜਿਹੜਾ ਮਹਿਸੂਸ ਹੁੰਦਾ ਆ ਸੋ ਇਸੇ ਕਰਕੇ ਬਹੁ ਗਿਣਤੀ ਨੂੰ ਖੁਸ਼ ਕਰ ਲਈਏ ਘੱਟ ਗਿਣਤੀਆਂ ਦੇ ਉੱਤੇ ਬੇਇਨਸਾਫੀ ਕੀਤੀ ਜਾ ਰਹੀ ਆ ਸੋ ਮੈਂ ਅੰਤ ਦੇ ਵਿੱਚ ਤੁਹਾਡਾ ਵੀਡੀਓ ਦਾ ਵੀ ਸਾਰੇ ਦਾ ਤੇ ਚੇਚੇ ਤੌਰ ਤੇ ਸਾਰੀਆਂ ਜਥੇਬੰਦੀਆਂ ਜਿਹਦੇ ਵਿੱਚ ਫੈਡਰੇਸ਼ਨ ਸਾਰੀਆਂ ਪਹੁੰਚੀਆਂ ਦਲ ਖਾਲਸਾ ਉਹਨਾਂ ਦੇ ਨਾਲ ਸਾਡੇ ਅਕਾਲੀ ਦਲ ਨੰਬਰ ਸਰ ਤੋਂ ਵੀ ਨੁਮਾਇंदे ਆਉਣੇ ਸੀ ਅਮਨ ਸਿੰਘ ਮਾਨ ਹੁਣੀ ਕੋ ਕਾਰਜ ਕਰਕੇ ਉਹਨੂੰ ਵੀ ਆ ਸਕੇ ਔਰ ਸਰਦਾਰ ਅਮਰਜੀਤ ਸਿੰਘ ਸਾਡੇ ਸਿੱਖ ਵਿਦਵਾਨ ਹੈ ਉਹਨੇ ਵੀ ਲਿਖ ਕੇ ਭੇਜਿਆ ਸਰਦਾਰ ਦਲਜੀਤ ਸਿੰਘ ਬਿੱਟੂ ਉਹਨੇ ਵੀ ਆਪਣੇ ਲੈ ਕੇ ਸਾਰੇ ਵਿਚਾਰ ਜਿਹੜੇ ਦਿੱਤੇ ਆ ਤੇ ਗੋਗਵਾਨੀ ਸਾਹਿਬ ਨੇ ਵੀ ਲੈ ਕੇ ਆਪਣੇ ਭੇਜ ਦਿੱਤੇ ਵਿਚਾਰ ਸੋ ਅੱਗੇ ਗਾਂ ਅਸੀਂ ਹੁਣ ਛੇਤੀ ਇੱਕ ਜੱਜ ਸਾਹਿਬਾਨ ਦੀ ਵਕੀਲਾਂ ਦੀ ਤੇ ਉਦੋਂ ਬਾਅਦ ਫਿਰ ਇੱਕ ਚਣੀਂਦਾ ਜਿਹੜਾ ਉਹਨਾਂ ਦੇ ਨਮਾਇੰਦਿਆਂ ਦਾ ਜਿਹੜਾ ਇਕੱਠ ਆ ਉਹ ਸਲਾਹ ਅਸੀਂ ਕਰ ਲਾਂਗੇ ਸਾਰੇ ਉਹ ਕਰਕੇ ਤਾਂ ਛੇਤੀ ਮੀਟਿੰਗ ਕਰਦਾਂਗੇ ਤਾਂ ਕਿ ਕਿਸੇ ਠੋਸ ਨਤੀਜੇ ਤੇ ਪਹੁੰਚਿਆ ਜਾ ਸਕੇ ਸੋ ਮੈਂ ਸਾਰਿਆਂ ਦਾ ਦਿਲ ਦੀਆਂ ਲਗਾਈਆਂ ਤੋਂ ਤੁਹਾਨੂੰ ਜੀ ਕਰਦਾ ਸਵਾਲਾਂ ਦੀ ਚਿੱਠੀ ਭੇਜੀ ਸੀਗੀ ਤੁਹਾਨੂੰ ਹੱਥ ਪੰਜ ਚਿੱਠੀ ਸਿੱਖੀ ਉਹ ਚਿੱਠੀ ਮੇਰੇ ਕੋਲ ਹਾਲੇ ਪਈ ਹੈ ਉਹ ਵੀ ਮੈਂ ਕੋਈ ਨਹੀਂ ਨਸ਼ਰ ਕਰੂੰਗਾ ਉਹ ਵੀ ਉਹ ਵੀ ਉਹ ਵੀ ਤੁਹਾਡੇ ਪ੍ਰਧਾਨ ਜੀ ਇੱਕ ਦਾ ਜਿਹੜੇ ਬਾਰਡਰ ਦੇ ਉੱਪਰ ਜਿੱਥੇ ਲੜਾਈ ਦਾ ਮਾਹੌਲ ਹੈਗਾ ਕਈ ਪਿੰਡਾਂ ਦੇ ਵਿੱਚ ਜਿਵੇਂ ਗੁਰੂ ਸਾਹਿਬ ਦੇ ਪਾਵਨ ਸਰੂਪ ਨੇਗੇ ਉਹਨਾਂ ਨੂੰ ਅੱਗੇ ਪਿੰਡਾਂ ਦੇ ਵਿੱਚੋਂ ਦੀ ਲਿਆਣਾ ਪੈ ਰਿਹਾ ਮਾਹੌਲ ਬਹੁਤ ਟੈਂਸਾ ਕੋਈ ਐਸਜੀਪੀਸੀ ਵੱਲੋਂ ਕੋਈ ਕਾਰਵਾਈ ਚੁੱਕਿਆ ਜਾਵੇ ਪਿੰਡਾਂ ਦੇ ਵਿੱਚ ਅਸੀਂ तकरीबन ਸ਼੍ਰੀਨਗਰ ਤੋਂ 46 ਰੂਪ ਲੈ ਕੇ ਆਏ ਹਾਂ ਸਾਰਤ ਸਰੂਪ ਅਸੀਂ ਬਾਰਡਰ ਏਰੀਆ ਤੋਂ ਲੈ ਕੇ ਤਾਂ ਕਿ ਲੋਕ ਜਿੱਥੋਂ ਆ ਰਹੇ ਆ ਉੱਥੇ ਧੰਨ ਗੁਰੂ ਗੋਬਿੰਦ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਕੋਈ ਬਿਆਦਲੀ ਨਾ ਕਿਸੇ ਪੱਕਦੀ ਹੋਵੇ ਉਹਦੇ ਲਈ ਅਸੀਂ ਹੈਗੇ ਆ ਤੱਤ ਫੜਿਆ ਦੂਜੀ ਬੇਨਤੀ ਅਸੀਂ ਸਾਰੇ ਗੁਰਦੁਆਰਾ ਸਹਿਬਾਨਾਂ ਨੂੰ ਵੀ ਜਿਹੜੇ ਬਾਰਡਰ ਏਰੀਆ ਦੇ ਆ ਉਹਨਾਂ ਨੂੰ ਵੀ ਤੱਕ ਕੀਤਾ ਸਾਰਿਆਂ ਨੂੰ ਬਈ ਤੁਸੀਂ ਇਹਨਾਂ ਸਾਰਿਆਂ ਨੂੰ ਪਹਿਲ ਦੇ ਆਧਾਰ ਤੇ ਕਿ ਉਹ ਆਪਣੇ ਉਹਨਾਂ ਨੂੰ ਜੇ ਕੋਈ ਆਉਦਾ ਟੱਬਰ ਉਹਨਾਂ ਨੂੰ ਰਹਿਸ ਦਿੱਤੀ ਜਾਵੇ ਲੰਗਰ ਦਾ ਪ੍ਰਬੰਧ ਕੀਤਾ ਜਾਵੇ ਸੋ ਉਹ ਸਾਰੀਆਂ ਸਹੂਲਤਾਂ ਜਿੱਦਾਂ ਕੱਲ ਸਾਡੇ ਆਏ ਸੀਗੇ ਆਪਣੇ ਸ਼੍ਰੀਨਗਰ ਤੋਂ ਦੋ ਬੱਚੇ ਇੱਕ ਦਾ ਗੋਡਾ ਉਹ ਜੋਇੰਟ ਸਾਰਾ ਉੜ ਗਿਆ ਇੱਕ ਦੀ ਕੋਣੀ ਉੜ ਗਈ ਉਹ ਭਾਵੇਂ ਸਰਕਾਰ ਕਰਵਾ ਰਹੀ ਸਾਡੇ ਕੱਲ ਸਕੱਤਰ ਸਾਹਿਬ ਉੱਥੇ ਗਏ ਸੀ ਤੇ ਅਸੀਂ ਉਹਨਾਂ ਨੂੰ ਵੀ ਕਿਹਾ ਸੀ ਕਿ ਤੁਸੀਂ ਕਿਸੇ ਪੱਖ ਦੀ ਵੀ ਜਿਹੜੀ ਸਹਾਇਤਾ ਦੀ ਲੋੜ ਹੋਵੇ ਨਿਰਸੰਕੋਚ ਸਾਨੂੰ ਦੱਸਦਾ ਹੋ ਅਜੀ ਤੁਹਾਡੇ ਨਾਲ ਆ ਤੇ ਜਿਹੜੇ ਹੁਣ ਵੀ ਆਪਣੇ ਘਰ ਕੋ ਪਿੰਡ ਜਿਹੜੇ ਆ ਛੱਡ ਕੇ ਆਉਂਦੇ ਆ ਉਹਨਾਂ ਲਈ ਵੀ ਅਸੀਂ ਬਿਲਕੁਲ ਤਿਆਰ ਆ ਕਿ ਕੋਈ ਜਿਹੜਾ ਵਿਤਕਰਨ ਕੀਤਾ ਜਾਊਗਾ ਸਾਹਿਬ ਇੱਕ ਸੋਸ਼ਲ ਮੀਡੀਆ ਤੇ ਹੋ ਗਿਆ ਹੈ ਜਾਂ ਰੀਐਕਸ਼ਨ ਦਿੱਤਾ ਹੈ ਕਿ ਉਸ ਦੇ ਵਿੱਚ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਜਾਂ ਅਜੀਆ ਇਹ ਨੂਮਰ ਫੈਲਾਇਆ ਜਾ ਰਿਹਾ ਹੈ ਕਿ ਸਖਸ਼ੰਸ਼ੀ ਹਰਮੰਦਰ ਸਾਹਿਬ ਨੂੰੜੋਂ ਦੀ ਕੋਸ਼ਿਸ਼ ਹੈ ਮਸਾਇਲ ਜਿਹੜੀ ਉਹ ਸਖਸ਼ੰਸ਼ੀ ਹਰਮੰਦਰ ਸਾਹਿਬਲੇ ਪਾਸੇ ਛੱਡੀ ਜਾ ਰਹੀ ਹੈ ਕੁਝ ਲੀਡਰ ਵੀ ਨੇ ਇਸ ਤਰੀਕੇ ਦੇ ਟਵੀਟ ਕਰ ਰਹੇ ਨੇ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ ਦੇਖੋ ਇਹਦੇ ਬਾਰੇ ਕਿਉਂਕਿ ਟੈਲੀਵਿਜ਼ਨ ਵੀ ਜਾਣਦੇ ਰਹੇ ਗੱਲ ਔਰ ਅਸੀਂ ਵੀ ਆਪਣੇ ਤੌਰ ਤੇ ਇਹ ਨੋਟਸ ਲਿਆ ਦੂਜੀਆਂ ਜਸੇਬੰਦੀਆਂ ਨੇ ਵੀ ਨੋਟਸ ਲਿਆ ਤੇ ਮੇਰਾ ਖਿਆਲ ਜਿਹੜਾ ਦੇ ਆਪਾਂ ਮਾਰ ਰਹੇ ਉਹਨਾਂ ਨੇ ਵੀ ਸ਼ਾਇਦ ਇਹਦੇ ਬਾਰੇ ਕਲੀਅਰ ਕੀਤੀ ਆ ਵੀ ਇਦਾਂ ਦਾ ਕੋਈ ਮਕਸਦ ਨਹੀਂ ਪਰ ਫਿਰ ਵੀ ਮੈਂ ਸਾਬਦੇ ਜਿਹੜਾ ਮੀਡੀਆ ਆ ਇਹਨੂੰ ਵੀ ਆਪਣੀ ਜ਼ਿੰਮੇਵਾਰੀ ਬਖੂਬੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ ਨਾ ਕਿ ਆਪਾਂ ਕੋਈ ਇਹੋ ਜਿਹੇ ਜਜ਼ਬਾਤੀ ਗੱਲਾਂ ਕਰਕੇ ਜਿਹਦੇ ਨਾਲ ਨੁਕਸਾਨ ਹੋਵੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੂੱਚੀ ਮਨੁੱਖਤਾ ਦੀ ਰਵਾਇ ਕਰਦਾ ਗੁਰੂ ਰਾਮਦਾਸ ਪਾਤਸ਼ਾਹ ਦਾ ਦਰ ਉਹ ਧਾਰਿਆ ਜਿੱਥੇ ਬਹੁਤ ਵੱਡੀ ਬਹੁਤਾਤ ਦੇ ਵਿੱਚ ਹਰ ਇੱਕ ਸੈਕਟਰ ਉਹ ਉੱਥੇ ਨਮਸਕਾਰ ਕਰਨ ਆਉਂਦਾ ਆ ਤੇ ਅਸੀਂ ਆਪਣੇ ਤੌਰ ਤੇ ਵੀ ਉਹ ਪੈਰਵਾਈ ਕਰ ਰਹੇ ਹਾਂ ਤੇ ਕਹਿੰਦੇ ਜਿਹੜੀ ਵਾ ਬੁਲਾਈ ਆ ਉਹਨੂੰ ਪ੍ਰੋਪਰ ਇਨਕੁਆਰੀ ਕਰਕੇ ਦੋ ਤੇ ਪਰਚਾ ਵੀ ਦਰਜ ਕੀਤਾ ਸਰਦ ਸਾਹਿਬ ਇੱਕ ਜਿਹੜਾ ਪੁੰਜ ਦੇ ਸ਼ਹੀਦ ਸਿੱਖ ਜਿਹੜਾ ਸ਼ਹੀਦ ਹੋਇਆ ਕਿ ਐਸਜੀਪੀਸੀ ਉਹਨੇ ਪਰਿਵਾਰਾਂ ਨੂੰ ਰਾਗੀ ਸੀ ਉਹ ਮਾਮਲਾ ਕਰੇਗੀ ਅਸੀਂ ਅਸੀਂ ਬਿਲਕੁਲ ਕਿਸੇ ਪੱਖ ਦੇ ਜਾਂ ਉਦਾਂ ਵੀ ਹੋਗੇ ਹੁਣ ਤਾਂ ਚਲੋ ਇਹ ਵਿਚਾਰੇ ਜੋਧੇ ਦੇ ਵਿੱਚ ਆਪਣੇ ਨਾਲ ਦੇ ਉੱਥੇ ਗੋਲਾ ਡੇ ਗਿਆ ਅਸੀਂ ਕਦੇ ਵੀ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਨਹੀਂ ਹਟਦੇ ਨਾ ਹਟਾਂਗੇ ਪ੍ਰਧਾਨ ਸਾਹਿਬ ਮੈਂ ਰਾਜਵਾਨਾ ਸਾਹਿਬ ਦੀ ਗੱਲ ਕਰੂੰਗਾ ਅੱਗੇ ਸਿਆਸਤਦਾਰ ਜਾਂ ਸਿਆਸਤ ਪਾਰਟੀਆਂ ਅੱਗੇ ਆਉਂਦੀਆਂ ਨੇ ਉਹਦੇ ਵਿਚਾਰ ਆਪਣੇ ਰੱਖਦੀਆਂ ਕੀ ਤੁਸੀਂ ਉਹਨਾਂ ਦਾ ਸਵਾਦ ਕਰੋਗੇ ਸਿਆਸਤਦਾਨ ਦਾ ਮੈਂ ਦੇਖੋ ਗੱਲ ਬੇਨਤੀ ਮੈਨੂੰ ਸੁਣ ਲਓ ਮੈਂ ਤਾਂ ਸਾਰਿਆਂ ਨੂੰ ਕਹਿੰਦਾ ਪਰ ਰਾਜਨੀਤੀ ਰਾਜਨੀਤਿਕ ਪਾਰਟੀਆਂ ਰਾਜਨੀਤੀ ਕਰਨ ਆਉਣ ਉਸ ਭਾਈ ਸਾਹਿਬ ਜੀ ਦੀ ਕਿਉਂਕਿ ਸਾਡਾ ਇੱਕੋ ਹੀ ਪੁਆਇੰਟ ਆ ਕਿ ਕਿਉਂਕਿ 31 ਸਾਲ ਕਿਸੇ ਪੱਖ ਦੇ ਤੌਰ ਦੇ ਉੱਤੇ ਕਨਸਟੀਚਿਊਸ਼ਨਲ ਤੌਰ ਦੇ ਉੱਤੇ ਨਹੀਂ ਬਣਦੀ ਜਿਹੜੀ ਬੰਦਾ ਆਪਣੀ ਸਜ਼ਾ ਭੋਲ ਚੁੱਕਾ ਤੇ ਜੇ ਕੋਈ ਵੀ ਆਉਂਦਾ ਆ ਸੀ ਉਹਨਾਂ ਨੂੰ ਨਮਾਇंदे ਤੌਰ ਤੇ ਆਵੇ ਰਾਜਨੀਤੀ ਕਰਨ ਆਵੇ